ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ ਸਾਰਿਆਂ ਦਾ? ਗਲਤ ਹੀ ਨਹੀਂ ਕੋਈ ਸਟਾਰਟਿੰਗ 'ਚ ਨਾ, ਚੱਲ ਕੋਈ ਗੱਲ ਨਹੀਂ। ਹੋਰ ਕੀ ਬੰਦਾ ਕਰਦਾ ਹੈ? ਘਰ ਪਰਿਵਾਰ ਠੀਕ ਆ ਬਈ, ਕਬੂਤਰ ਪਾਤਰ ਸੈੱਟ ਹੈ। ਲਓ ਮੈਂ ਕਿਹਾ ਕਰਦੇ ਵਲੌਗ ਦੀ ਸਟਾਰਟਿੰਗ ਤੜਕੋ ਤੜਕੀ, ਹਨਾ? ਹਜੇ ਤਾਂ ਨੇਰਾ ਹੀ ਹੈ। ਕਿਤੇ ਐਂ ਨਾ ਸੋਚੋ ਬਾਜੀ ਤੇ ਚੱਲੇ ਆ, ਬਾਜੀ ਤਾਂ ਕੱਲ੍ਹ ਨੂੰ ਆ ਹਜੇ। ਅੱਜ ਤਾਂ ਇੱਕ ਦਿਨ ਪਹਿਲਾਂ ਤਾਂ ਮੈਂ ਤੜਕੇ ਉੱਠਦਾ ਹੀ ਉੱਠਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਮੇਰਾ, ਹਨਾ? ਤਾਂ ਕਰਕੇ ਤੇ ਕੋਈ ਚੱਕਰ ਨਹੀਂ। ਚਲੋ ਕੇਰਾਂ ਵਲੌਗ ਕਰਦੇ ਹਾਂ ਬੰਦ, ਦੂਜਾ ਸਟਾਰਟ ਕਰਾਂਗੇ 7 ਕੁ ਵਜੇ, ਕਿਤੇ ਸੌਂਦੇ ਆ ਫਿਰ। ਹਾਂ ਸੱਚ, ਇਹ ਖੰਡ ਨੂੰ ਆਪਣੀ ਨੂੰ ਛੱਡ ਦਈਏ ਆਪਾਂ ਖੁੱਡੇ 'ਚ, ਠੀਕ ਹੈ, ਫਿਰ ਵੇਖਦੇ ਆਂ। ਹਾਂਜੀ ਮੇਰੇ ਵੀਰੋ, ਤੇ ਉਡਾਈਏ ਬਈ ਕਬੂਤਰ। ਪਹਿਲੇ ਨੰਬਰ ਤੇ ਤਾਂ ਭੂਤ, ਵੈਸੇ ਤਾਂ ਇਹ ਕੱਲ੍ਹ ਵੀ ਛੱਡੀ ਸੀਗੀ, ਪਰ ਬਈ ਵਿਹਲੀ ਸੀ ਅੱਜ ਵੀ ਜਮਾਂ ਇਹ। ਲਓ ਜੀ, ਤੇ ਦੂਜੇ ਨੰਬਰ ਤੇ ਹੋ ਗਈ ਆਪਣੀ ਘੰਡ ਕਾਂਤ ਵਾਲੀ, ਹਰਾ ਘੰਡ ਗੁਲਾਬੀ ਕਾਂਤ, ਇਹ ਵੀ ਵਿਹਲੀ ਸੀ ਜਮਾਂ। ਹਾਂਜੀ ਬਾਬੇ, ਤੇ ਦੋ ਕਬੂਤਰ ਛੱਡਿਆ ਬਈ ਕੇਰਾਂ, ਤੇ ਮੰਨ ਕੇ ਚੱਲੋ ਵੀ ਬਾਕੀ ਥੋੜ੍ਹਾ ਜਿਹਾ ਲੇਟ ਛੱਡਾਂਗੇ, ਕਿਉਂ ਇੱਕ ਕਬੂਤਰੀ ਨੂੰ ਤਾਂ ਪਲਟਿਆ ਮੈਂ, ਤੇ ਉਹ ਮੈਂ ਉਡਾਉਣ ਵਾਸਤੇ ਨਹੀਂ ਪਲਟਿਆ, ਮੈਨੂੰ ਕੋਈ ਸ਼ੱਕ ਸੀਗਾ, ਮੈਂ ਤਾਂ ਹੀ ਪਲਟਿਆ ਸੀ ਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਟਾਈਮ ਵੇਖ ਲਓ ਨਾ ਬਈ, ਲਗਭਗ 7 ਕੁ ਵਜੇ ਵੇਲੇ ਮਾਰ ਦਿੰਦੇ ਆ, 7:06 ਹੋ ਗਏ ਹਨਾ। ਤੇ ਜਿਹੜੇ ਨਵੇਂ ਕਬੂਤਰ ਕਬੂਤਰੀਆਂ, ਉਹਨਾਂ ਨੂੰ ਲੇਟ ਉਡਾਵਾਂ। ਤੇ ਪੀ ਲਈਏ ਬਈ ਓਨੇ ਚਾਹ ਚੂ, ਫੇਰ ਦੇਖਾਂਗੇ ਉੱਠ ਕੇ। ਇੱਕ ਇਹ ਛੱਡਦੇ ਆ, ਗੁਲਾਬੀ ਢਿੱਡ ਤੇ ਗੁਲਾਬੀ ਟੂਸਾ ਬਈ, ਬਹਿ ਗਈ ਇਹਦਾ, ਬਹੁਤ ਵਧੀਆ, ਜਿੱਤ ਲਿਆ ਕੱਪ। ਲਓ ਜੀ, ਇੱਧਰ ਬੈਟ ਖੋਲ੍ਹ ਕੇ ਤੇ ਲਾਈਟਾਂ ਲੂਟਾਂ ਕਰਦੇ ਬੰਦ ਤੇ ਸਕਰੂ ਕਰ ਦੇ ਟਾਈਟ। ਇੱਕ ਮਿੰਟ ਬਾਬਿਓ, ਐਂ ਕੱਸਣਾ ਪੈਂਦਾ ਇਹ। ਲਓ ਜੀ, ਇੱਧਰ ਵਿੰਡੋ ਵੀ ਖੋਲ੍ਹ ਦਈਏ ਹਨਾ, ਓਕੇ ਹੋ ਗਈ ਰਿਪੋਰਟ। ਡੌਗੀ ਡੌਨ ਵੀ ਆ ਗਿਆ, ਜਿਹਦਾ ਤੁਹਾਨੂੰ ਇੰਤਜ਼ਾਰ ਸੀਗਾ ਵੀ ਕਿੱਥੇ ਹੈ ਹਨਾ, ਕਿੱਥੇ ਰਹਿਣ ਲੱਗ ਗਿਆ ਓਏ। ਉੱਤੇ ਜੇ ਨਾ ਚੜ੍ਹ ਬਾਹਲਾ, ਹੁਣ ਤੈਨੂੰ ਮੋਹ ਆਉਂਦਾ ਹੈ। ਚੱਲ ਚੱਲ ਚੱਲ, ਸਿਟ ਡਾਊਨ, ਬਹਿ ਜਾ, ਬੈਠ ਬੈਠ। ਨਾ, ਪਤਾ ਨਹੀਂ ਬਈ ਲੰਮੇ ਰੂਟਾਂ ਤੇ ਜਾਂਦਾ, ਆਪਣਾ ਤਾਂ ਸਾਥ ਹੀ ਛੱਡ ਗਿਆ ਪਤੰਦਰ। ਨਾ ਯਾਰ, ਐਂ ਨਾ ਕਰ, ਪਹਿਲਾਂ ਪਹਿਲੇ ਨਹੀਂ ਨਹਾਉਂਦਾ, ਉੱਤੋਂ ਤੂੰ ਲਵੇਟ ਦੇਣਾ, ਭਾਵੇਂ ਨਾ ਗੰਦ। ਲਓ ਜੀ, ਤੇ ਗੁਲਾਬੀ ਟੂਸੇ ਟੋਰੇ ਨੂੰ ਰੱਖ ਦਈਏ ਬਦਾਮ ਬਈ, ਸਾਂਭਣ ਵਾਲੀ ਕਬੂਤਰੀ ਦੇ ਬਦਾਮ ਹੈ ਇਹ। ਆਇਆ, ਆਇਆ, ਆਇਆ ਪੁੱਤ। ਲਓ ਜੀ, ਤੇ ਇੱਧਰ ਹਰੀ ਕਾਂਤ ਵਾਲੇ ਨੂੰ ਵੀ ਰੱਖ ਦਈਏ ਬਦਾਮ ਬਈ, ਹਨਾ। ਇਹਨੂੰ ਆਪਾਂ ਪਰਸੋਂ ਛੱਡਣਾ ਬਾਜੀ। ਆਇਆ, ਆਇਆ, ਆਇਆ ਪੁੱਤ। ਜੀ, ਤੇ ਕੱਚ ਕਾਂਤ ਵਾਲੇ ਨੂੰ ਵੀ ਰੱਖ ਦਈਏ ਬਦਾਮ। ਆਇਆ, ਆਇਆ, ਆਇਆ ਪੁੱਤ। ਹਾਂਜੀ ਬਾਬਿਓ, ਤੇ ਦੂਜਿਆਂ ਕਬੂਤਰਾਂ ਨੂੰ ਬਦਾਮ ਬਾਅਦ ਚ ਪਾਵਾਂਗੇ। ਕਬੂਤਰਾਂ ਨੂੰ ਕਬੂਤਰਾਂ ਕਹਿ ਦਿੰਦਾ ਹੁੰਦਾ ਮੈਂ ਕਈ ਵਾਰੀ ਕਾਹਲੀ ਕਾਹਲੀ ਚ। ਤੇ ਓਨੇ ਮੈਂ ਕਿਹਾ ਕਣਕ ਧੋ ਲਈਏ ਹਨਾ ਬਈ। ਆਹ ਦੇਖੋ, ਵੈਸੇ ਆਪਾਂ ਸਾਫ਼ ਕਰਾਈ ਸੀ ਨਾ ਕਣਕ, ਖੜ੍ਹ ਜਾ, ਆਹ ਦੇਖੋ, ਇਹ ਲਓ ਦੇਖੋ ਕੀ ਹੋ ਜਾਊਗਾ ਪਾਣੀ ਹਨਾ। ਤਾਂ ਕਰਕੇ ਮੰਨ ਕੇ ਚੱਲ ਵੀ ਜਿੰਨੀ ਕੁ ਆਪਾਂ ਡੇਲੀ ਉੱਡਣ ਵਾਲੇ ਕਬੂਤਰਾਂ ਨੂੰ ਪਾਉਣੀ ਹੈ, ਓਨੀ ਬਸ ਸੁਬਾਹ ਧੋ ਕੇ, ਮਸਲ ਮਸਲ ਕੇ ਧੋਣੀ ਹੈ ਇਹਨੂੰ, ਧੋ ਕੇ ਸੁੱਕਣੀ ਪਾ ਕੇ ਤੇ ਬਸ ਪਾ ਦਿਆ ਕਰਨੀ ਆ। ਹਾਂਜੀ ਮੇਰੇ ਵੀਰੋ, ਤੇ ਹੁਣ ਆਪਾਂ ਚੱਲ ਕੇ ਘਰੇ ਰੋਟੀ ਰੂਟੀ ਖਾ ਆਈਏ ਤੇ ਉਦੋਂ ਪਹਿਲਾਂ ਆਪਣਾ ਮੰਜਾ ਛਾਵੇਂ ਕਰ ਦਈਏ ਭਰਾਵਾ, ਇਹੀ ਆ, ਟੁੱਟ ਗਿਆ ਤਾਂ ਮੁੜ ਕੇ ਇਹ ਵੀ ਨਹੀਂ ਜੁੜਨਾ ਹਨਾ। ਤੇ ਬਾਕੀ ਕਬੂਤਰਾਂ ਨੂੰ ਬਦਾਮ ਬਦੂਮ ਦਾਣਾ ਦੂਣਾ ਆ ਕੇ ਕਰਾਂਗੇ ਸਾਰਾ ਕੁਝ।
ਹਾਂਜੀ, ਆ ਗਏ ਬਾਬੇ ਇੱਧਰਲੇ ਘਰੇ ਰੋਟੀ ਰੋਟੀ ਖਾ ਕੇ। ਤੇ ਹੁਣ ਨਵੀਆਂ ਕਬੂਤਰੀਆਂ ਉਡਾ ਦਈਏ ਬਈ ਆਪਾਂ। ਛਤਰੀਆਂ ਦੀ ਸੈਟਿੰਗ ਕਰਤੀ, ਇੱਕ ਛਤਰੀ ਤੇ ਬੰਨ੍ਹਤੀ ਰੱਤੀ ਪੱਠੀ, ਤਾਹਾਂ ਗੁਲਾਬੀ ਟੂਸੇ ਤੇ ਢਿੱਡ ਵਾਲੀ ਬਹਿ ਗਈ ਸੀ ਬਈ ਟਾਈਮ ਨਾਲ ਹੀ। ਪਹਿਲੀ ਕਬੂਤਰੀ ਆਪਣੀ ਗੁਲਾਬੀ ਟੂਸੇ ਡੰਡੇ ਵਾਲੀ ਬਈ, ਹਨਾ। ਬਹਿੰਦੀ ਆ ਤਾਂ ਬਹਿ ਜਾਂਦੇ, ਉੱਡਦੀ ਆ ਉੱਡ ਜਾਂਦੇ, ਇਹ ਉਹਦੀ ਮਰਜ਼ੀ ਹੈ। ਉੱਡ ਹੀ ਗਈ, ਬੈਠੀ ਤਾਂ ਹੈ ਨਹੀਂ। ਲਓ ਜੀ, ਦੂਜੀ ਕਬੂਤਰੀ ਸੱਜੇ ਗੁਲਾਬੀ ਟੂਸੇ ਵਾਲੀ, ਇਹਨੂੰ ਵੀ ਜਾਣ ਦਈਏ। ਤੇ ਇੱਕ ਹੋ ਗਈ ਬਈ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ ਆਪਣੀ, ਹਨਾ, ਇਹਨੂੰ ਵੀ ਛੱਡ ਦਈਏ। ਬਹਿ ਜਾ, ਬਹਿ ਜਾ ਸਿਆਣੀ ਖੰਡ। ਲਓ ਜੀ, ਤੇ ਦੂਜੀਆਂ ਦੋਵੇਂ ਕਬੂਤਰਾਂ ਗਈਆਂ ਉੱਡ, ਤੇ ਇੱਕ ਹੋ ਗਈ ਖੱਬੇ ਗੁਲਾਬੀ ਟੂਸੇ ਵਾਲੀ ਬਈ, ਇਹਨੂੰ ਵੀ ਛੱਡ ਦਈਏ। ਲਓ ਜੀ, ਤੇ ਦੋਵੇਂ ਹਰੇ ਟੂਸਿਆਂ ਵਾਲੀ ਵੀ ਛੱਡ ਦਈਏ ਆਪਣੀ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕਿਸੇ ਨਾ ਕਿਸੇ ਬਹਿ ਜਾ। ਤੇ ਇੱਕ ਛੱਡ ਦਈਏ ਬਈ ਆਪਣਾ ਇਹ ਦੋਵੇਂ ਗੁਲਾਬੀ ਟੂਸਿਆਂ ਵਾਲਾ। ਹੈ ਤਾਂ ਬਹੁਤ ਲੇਟ ਵੈਸੇ, ਚਲੋ ਕੋਈ ਚੱਕਰ ਨਹੀਂ। ਲਓ ਜੀ, ਤੇ ਹਰੇ ਟੂਸੇ ਵਾਲੇ ਨੂੰ ਵੀ ਰੱਖ ਦਈਏ ਬਦਾਮ। ਆਇਆ, ਆਇਆ, ਆਇਆ। ਲਓ ਜੀ, ਤੇ ਟੂਸੇ ਡੰਡੇ ਵਾਲੇ ਨੂੰ ਵੀ ਰੱਖ ਦਈਏ ਬਦਾਮ। ਆਇਆ, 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 ਆਇਆ। ਲਓ ਬਾਬਿਓ, ਦੋ ਕਬੂਤਰੀਆਂ ਬੈਠਣ ਆ ਗਈਆਂ ਬਈ ਨਵੀਆਂ। ਇੱਕ ਤਾਂ ਹਰੇ ਟੂਸਿਆਂ ਵਾਲੀ ਆ ਦੇਖੋ ਆ ਜਾਂਦੀ, ਤੇ ਇੱਕ ਆ ਗਈ ਖੱਬੇ ਗੁਲਾਬੀ ਟੂਸੇ ਵਾਲੀ, ਹਨਾ। ਤੇ ਲੱਗਦਾ ਅੱਜ ਵੀ ਦੋਵੇਂ ਹਰੇ ਟੂਸਿਆਂ ਵਾਲੀ ਵੀ ਸਿੱਧੀ ਆ ਜੂਗੀ ਬਈ, ਜਿਹੜੇ ਹਿਸਾਬ ਤੇ ਛਤਰੀਆਂ ਦੀ ਚੱਸ ਕਰਦੀ ਫਿਰਦੀ ਹੈ। ਬਾਕੀ ਟੂਸੇ ਡੰਡੇ ਵਾਲੀ ਹੋ ਜਾਂਦੀ ਉੱਚੀ, ਸੱਜੇ ਟੂਸੇ ਵਾਲੀ ਹੋ ਜਾਂਦੀ, ਭੂਤ ਫਿਰਦੀ ਐ, ਦੂਜੀ ਫਿਰਦੀ ਐ, ਤੇ ਇੱਕ ਕਾਲੀ ਚੀਨੀ ਸੱਜੀ ਗੁਲਾਬੀ ਵਾਲੀ ਬਹਿ ਗਈ, ਹਨਾ। ਤੇ ਸੱਚ ਬਈ ਆਪਣੀ ਜਿਹੜੀ ਕੱਲ੍ਹ ਕਬੂਤਰੀ ਬਾਹਰ ਰਹੀ ਆ, ਉਹ ਵੀ ਫਿਰਦੀ ਆ, ਹੁਣੇ ਘਰ ਉਹਦੀ ਟੱਪ ਕੇ ਗਈ ਐ, ਉਹ ਵੀ ਆ ਜਾਊ, ਕੋਈ ਚੱਕਰ ਨਹੀਂ, ਇੱਕ ਦੋ ਦਿਨਾਂ 'ਚ ਘਰੇ ਮੁੜ ਕੇ। ਮੈਂ ਕਰਾਂ ਬਦਾਮ ਬਦੂਮ ਕੱਟੀ ਜਾਨੇ, ਛਿੱਲੀ ਜਾਨਾ ਬਾਬੇ। ਲਓ ਜੀ, ਜਿਹੜੀਆਂ ਦੋ ਕਬੂਤਰੀਆਂ ਰਹਿ ਗਈਆਂ ਬਈ, ਤੇ ਉਹਨਾਂ ਨੂੰ ਵੀ ਰੱਖ ਦਈਏ ਬਦਾਮ। ਪਹਿਲਾਂ ਤਾਂ ਕਾਲੀ ਚੀਨੀ ਹਰੀ ਗੁਲਾਬੀ ਬਗਲ ਵਾਲੀ। ਆਇਆ, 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 ਆਇਆ ਪੁੱਤ। ਤੇ ਕਾਲੀ ਚੀਨੀ ਗੁਲਾਬੀ ਕਾਂਤ ਵਾਲੀ। ਆਇਆ, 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 ਆਇਆ ਖੰਡ ਖਾ ਲਾ। ਹਾਂਜੀ ਮੇਰੇ ਵੀਰੋ, ਤੇ ਸਿਰਾ ਕਰਾਤਾ ਵੀ ਹਰੇ ਟੂਸਿਆਂ ਵਾਲੀ ਨੇ, ਸਿੱਧੀ ਆ ਗਈ। 10 ਵਜੇ ਛੱਡੀ ਸੀ ਤੇ 10:46 ਤੇ ਸਿੱਧੀ ਆ ਕੇ ਛਤਰੀ ਤੇ ਪੈ ਗਈ। ਤੇ ਇੱਕ ਸੱਜੇ ਟੂਸੇ ਵਾਲੀ ਵੀ ਆ ਕੇ ਬਹਿ ਗਈ ਵੀ ਮਗਰ ਹੀ 10:46 ਤੇ। ਓਨਲੀ 46 ਮਿੰਟ ਉੱਡ ਕੇ ਆਈਆਂ ਕਬੂਤਰੀਆਂ। ਇੱਕ ਹੋਰ ਬੈਠ ਗਈ ਬਈ ਆ ਕੇ ਮਗਰੇ ਹੀ 10:48 ਤੇ, ਗੁਲਾਬੀ ਟੂਸਾ ਤੇ ਗੁਲਾਬੀ ਡੰਡਾ। ਨਵਿਆਂ ਚੋਂ ਰਹਿ ਗਈ ਬਸ ਕੱਲੀ ਖੱਬੇ ਗੁਲਾਬੀ ਟੂਸੇ ਵਾਲੀ। ਤੇ ਆਹ ਭੂਤ ਜਾਂਦੀ ਆ ਆਪਣੀ। ਤੇ ਘੰਡ ਕਾਂਤ ਵਾਲੀ ਬੰਦ ਬੁੰਦ ਗਈ ਆ, ਕੋਈ ਚੱਕਰ ਨਹੀਂ, ਚੱਕਰ ਮਾਰਨ ਗਈ ਆ। ਨਹੀਂ ਬੈਠੀ, ਨਹੀਂ ਬੈਠੀ। ਬੈਠ ਗਈ ਬਈ ਖੱਬੇ ਗੁਲਾਬੀ ਟੂਸੇ ਵਾਲੀ ਵੀ 10 ਵੱਜ ਕੇ 49 ਮਿੰਟਾਂ ਤੇ। ਲਓ ਬਾਬੇ, ਜਿਹੜੇ ਕਬੂਤਰ ਰਹਿ ਗਏ ਸੀ ਉਹਨਾਂ ਨੂੰ ਵੀ ਬਦਾਮ ਰੱਖ ਦਈਏ ਬਈ, ਹਨਾ। ਇੱਕ ਤਾਂ ਹਰੇ ਟੂਸੇ ਵਾਲੇ ਨੇ ਨਹੀਂ ਖਾਧੀ ਸੀ ਬਈ, ਇਹਨੂੰ ਦੂਰੇ ਰੱਖਦੇ ਆ। ਆਇਆ, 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 ਆਇਆ। ਇੱਕ ਆਪਣਾ ਹੋਇਆ ਗੁਲਾਬੀ ਟੂਸੇ ਟੌਰੀ ਵਾਲਾ। ਆਇਆ, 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 ਆਇਆ। ਇਹਨੂੰ ਇੱਥੇ ਰੱਖ ਦਿੰਦੇ ਆ। ਆਇਆ, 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 ਆਇਆ ਮੋਜੇ। ਲਓ ਜੀ, ਮੋਜੇ ਨੂੰ ਵੀ ਰੱਖ ਤੇ, ਠੀਕ ਹੈ। ਇੱਕ ਮਿੰਟ ਥੱਲੇ ਲਾ ਦਈਏ ਮੋਜੇ ਨੂੰ।
ਲੈ ਮੌਜਾਂ। ਲਓ ਜੀ, ਇੱਧਰ ਦਾਣੇ ਰੱਖ ਦਈਏ ਬਈ ਕਬੂਤਰਾਂ ਨੂੰ ਤੇ ਕਬੂਤਰੀਆਂ ਨੂੰ ਵੀ। ਪਹਿਲਾਂ ਕਬੂਤਰਾਂ ਨੂੰ। ਆਇਓ, ਆਇਓ, ਆਇਓ। ਤੇ ਇੱਧਰ ਕਬੂਤਰਾਂ ਨੂੰ ਵੀ ਰੱਖ ਦਈਏ ਬਈ। ਆਇਓ, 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 ਆਇਓ। ਤੇ ਯਾਰ ਭੂਤ ਬਹਿ ਗਈ ਬਈ ਮੈਨੂੰ ਲੱਗਦਾ ਆਪਣੀ ਆ ਕੇ ਯਾਰ, ਹਨਾ? ਮੈਨੂੰ ਪਤਾ ਨਹੀਂ ਲੱਗਿਆ ਵੀ ਮੰਨ ਕੇ ਚੱਲ ਕਦੋਂ ਬੈਠੀ ਐ। ਖੜ੍ਹ ਜੋ, ਪਹਿਲਾਂ ਦੇਖਾਂ ਮੈਂ ਭੂਤ ਹੈ ਕਿ ਉਹੀ ਆ, ਉਹੀ ਆ, ਉਹ ਬੈਠੀ। ਇਹ ਬਹਿ ਗਈ ਹੋਊਗੀ ਬਈ ਯਾਰ, 11 ਗੁਰਾਂ ਵਜੇ ਬਹਿ ਗਈ ਹੋਣੀ ਐ ਤਾਂ ਫਿਰ। ਹਾਂ, ਤਿੰਨ ਕਬੂਤਰਾਂ ਖਣੀ ਚਾਰ ਕਬੂਤਰਾਂ ਕਰ ਲਈਆਂ ਅੰਦਰ ਮੈਨੂੰ ਲੱਗਦਾ। 1 ਮਿੰਟ ਖੜ੍ਹ ਜਾ। ਇੱਕ ਤਾਂ ਗੁਲਾਬੀ ਬਗਲ ਵਾਲੀ ਹੋ ਗਈ, ਇੱਕ ਟੂਸੇ ਡੰਡੇ ਵਾਲੀ ਹੋ ਗਈ, ਇਕੱਲੇ ਟੂਸੇ ਵਾਲੀ ਹੋ ਗਈ ਤੇ ਸ਼ਾਇਦ ਬਸ ਆਹੀ ਆ ਨਾ। ਤੇ ਹਜੇ ਇੱਕ ਟੂਸੇ ਵਾਲੀ ਬਾਹਰ ਰਹਿ ਗਈ ਕਿ ਨਹੀਂ, ਨਹੀਂ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਾਹਰ ਰਹਿ ਗਈਆਂ ਯਾਰ। ਤੇ ਹੁਣ ਬਸ ਲਗਭਗ ਟੈਨਸ਼ਨ ਫਰੀ ਹੋ ਗਏ ਆਪਾਂ ਨਾ। ਲਓ ਜੀ, ਪਾਣੀ ਪੂਣੀ ਰੱਖ ਤੇ ਭਿਉਂ ਕੇ, ਓਕੇ ਆ ਰਿਪੋਰਟਾਂ ਸਾਰੇ ਬਈ। ਜਿੰਨੇ ਨਵੇਂ ਨੁਵੇਂ ਛੱਡੇ ਸੀ ਹਨਾ, ਇੱਕ ਕਬੂਤਰ ਨੂੰ ਛੱਡ ਕੇ ਨਵੇਂ ਵੀ ਸਾਰੇ ਅੰਦਰ ਹੋ ਗਏ ਤੇ ਇੱਕ ਭੂਤ ਵੀ ਅੰਦਰ ਕਰ ਲਈ ਤੇ ਗੁਲਾਬੀ ਢਿੱਡ ਟੂਸੇ ਵਾਲੀ ਵੀ ਅੰਦਰ ਕਰ ਲਈ। ਕੱਲੀ ਕਾਂਤ ਵਾਲੀ ਰਹਿ ਗਈ ਸੀ, ਉਹ ਦੇਖਦੇ ਆ ਬੈਠ ਗਈ ਕਿ ਨਹੀਂ ਛਤਰੀ ਤੇ। ਨਹੀਂ, ਕਾਂਤ ਵਾਲੀ ਨਹੀਂ ਬੈਠੀ ਬਈ ਹਜੇ। ਗੁਲਾਬੀ ਕਾਂਤ ਤੇ ਹਰਾ ਢਿੱਡ ਬਸ ਹੋ ਜਾਂਦੀ, ਇਹ ਹੋ ਜਾਂਦੀ, ਕੱਲੀ ਇਹੀ ਰਹਿ ਗਈ ਉੱਡਦੀ। 12, 1 ਕੁ ਵੱਜ ਗਿਆ ਹੋਣਾ। ਘੰਡ ਕਾਂਤ ਵਾਲੀ ਵਾਸਤੇ ਉੱਚੀ ਕਰਕੇ ਲਾਤੀ ਬਈ ਛਤਰੀ ਤਾਂ ਹਾਂ ਇੱਕ। ਮੈਂ ਬਹਿੰਦੀ ਫਿਰਦੀ ਐ, ਇਹ ਵੀ ਘਟੀ ਜਾਂਦੀ ਐ। ਤੂੰ ਪਹਿਲਾਂ 1:30 ਵਜੇ ਬੈਠੀ ਸੀ ਪਿਛਲੀ ਉਡਾਈ, ਅੱਜ ਬਸ 1 ਵਜੇ ਨੂੰ ਬਹਿ ਜਾਣਾ ਇਹਨੇ। ਤੇ ਪਾਣੀ ਮੰਗੀ ਜਾਂਦੇ ਨੇ ਕਬੂਤਰੀ ਤਾਂ ਕਰਕੇ। ਬਸ ਜਦੋਂ ਯਾਰ ਪਹਿਲਾਂ ਕਬੂਤਰ ਵਧੀ ਜਾਊ, ਵਧੀ ਜਾਊ, ਜਦੋਂ ਵਾਹਵਾ ਉਡਾਈਆਂ ਤੋਂ ਬਾਅਦ ਘਟਣ ਲੱਗ ਜੇ ਕਬੂਤਰ, ਬਸ ਉਦੋਂ ਸਮਝ ਲਓ ਹਨਾ ਇਹ ਕਬੂਤਰ ਪਾਣੀ ਮੰਗਦਾ ਹੈਗਾ, ਪਾਣੀ ਤੇ ਕਰਦਾ ਕਬੂਤਰ ਨੂੰ। ਬਾਕੀ ਥੱਲੋਂ ਵੇਖ ਕੇ ਛੱਡਿਆ ਕਰੋ, ਤੜਕੇ ਲਾਲ ਹੁੰਦਾ ਹਨਾ ਜਦੋਂ ਕਬੂਤਰ ਵੀ ਉੱਡ ਕੇ ਆਉਂਦਾ, ਉਦੋਂ ਲਾਲ ਪਿਆ ਕਿ ਨੀਲਾ ਕਿ ਕਾਲਾ ਹੈ ਹਨਾ। ਇਹ ਨੀਲੀ ਹੋਊਗੀ, ਜਿਵੇਂ ਜਿਵੇਂ ਕਬੂਤਰ ਨੀਲਾ ਹੋਈ ਜਾਊਗਾ ਉਹ ਮੱਚਿਆ, ਜੇ ਕਾਲਾ ਹੋ ਜੂ ਜਮਾਂ ਹੀ ਮੱਚ ਜਾਂਦਾ ਕਬੂਤਰ ਉੱਡ ਉੱਡ ਕੇ। ਬਾਕੀ ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਆਪ ਹੀ ਸਿਆਣੇ ਹੋ। ਤੇ ਜਿਹੜੇ ਕਬੂਤਰ ਲਾਲ ਪਏ ਹੁੰਦੇ ਆ ਹਜੇ ਉੱਡ ਕੇ ਆ ਕੇ ਉਵੇਂ ਹੀ ਗੁਲਾਬੀ, ਉਹਨਾਂ ਨੂੰ ਕੋਈ ਚੱਕਰ ਨਹੀਂ, ਉਹਨਾਂ ਨੂੰ ਸੁੱਕੇ ਗੇੜਿਆ ਕਰੋ ਵੱਧ ਤੋਂ ਵੱਧ। ਤੇ ਜਦੋਂ ਨੀਲੇ ਤੇ ਕਾਲੇ ਹੋ ਜਾਣ ਜਮਾਂ, ਪਰ ਐਂ ਨਹੀਂ ਕਿਤੇ ਰੈਸ਼ੇ ਉਡਾ ਉਡਾ ਕਾਲੇ ਕਰ ਦਿਓ ਥੱਲੇ ਕਿਤੇ, ਹਨਾ, ਦਾਣਿਆਂ ਦੇ ਤੁੰਨ ਕੇ ਛੱਡ ਦਿਓ, ਉਹ ਤਾਂ ਨੀਲੇ ਹੋ ਕੇ ਬੈਠਣਗੇ ਵਿਚਾਰੇ। ਤਾਂ ਕਰਕੇ ਸਹੀ ਕਬੂਤਰ, ਖਾਲੀ ਕਬੂਤਰ ਬਾਬਿਓ। ਹਾਂਜੀ ਮੇਰੇ ਵੀਰੋ, ਤੇ ਕਬੂਤਰੀ ਬੈਠ ਗਈ ਆ ਕੇ ਬਈ, ਬਸ ਤੁਹਾਨੂੰ ਦੱਸਿਆ ਹੀ ਸੀ ਹਨਾ, ਲਗਭਗ 1 ਵੱਜ ਗਏ, 1 ਵਜਣ 'ਚ 1-2 ਮਿੰਟ ਰਹਿੰਦੇ ਹੋਣਗੇ। ਬਸ ਕਰਦੇ ਨੋਟ ਟਾਈਮ ਇਹਦਾ ਵੀ, ਕਾਪੀ ਤਾਂ ਪਰ ਉੱਥੇ ਹੀ ਪਈ ਆ, ਭੈਣ ਚੋ ਅੰਦਰ ਕੀ ਲੈਣ ਜਾਂਦਾ ਮੈਂ ਜੀ। ਤੇ ਇੱਧਰ ਜਿਹੜਾ ਕਬੂਤਰਾਂ ਉੱਡ ਕੇ ਆਈਆਂ ਬਈ, ਉਹਨਾਂ ਨੂੰ ਵਾਟਰ ਰੱਖ ਦਈਏ। ਆਇਓ, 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 ਹੌਲੀ ਹੌਲੀ ਪੀ ਲੈਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਧਰ ਇਹਨਾਂ ਨੂੰ ਵੀ ਰੱਖ ਦਈਏ ਜੀ, ਥੱਲੜੀਆਂ ਨੇ ਤਾਂ ਪੀ ਲਿਆ ਸਾਰੀਆਂ ਨੇ, ਹੋ ਗਈਆਂ ਸਿਆਣੀਆਂ ਹੁਣ ਤਾਂ। ਆਇਓ, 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 ਆਇਓ। ਪੀਂਦੀਆਂ ਪੀਂਦੀਆਂ ਸਾਰੀਆਂ।
ਹਾਂਜੀ, ਤੇ ਗੁਲਾਬੀ ਟੂਸਿਆਂ ਵਾਲਾ ਵੀ ਫਿਰਦਾ ਬਈ। ਉਹ ਰੱਬ ਜਾਣਦਾ ਯਾਰ ਵੀ ਇਹ ਬਹਿ ਕੇ ਉੱਡਿਆ ਕਿਸੇ ਪਾਸੇ ਕਿ ਉੱਡਿਆ ਅੱਡਾ ਹੀ ਫਿਰਦਾ ਉਦੋਂ ਦਾ, ਹਨਾ। ਲੈ ਹੁਣ ਐਂ ਘਰ ਤੇ ਬੈਠਣ ਆਈ ਜਾਂਦਾ ਹੈਗਾ। ਬਹਿੰਦਾ ਤਾਂ ਮੇਨ ਮੰਨ ਕੇ ਚੱਲਾ ਕੋਠੀ ਤੇ ਹੁੰਦਾ ਪਾਸੇ ਇਹ, ਇੱਥੇ ਤਾਂ ਬੈਠਾ ਨਹੀਂਗਾ। ਤੇ ਵੇਖੋ ਜਾਂ ਤਾਂ ਫਿਰ ਉੱਡਿਆ ਹੀ ਫਿਰਦਾ ਹੋਣਾ ਯਾਰ, ਹਨਾ। ਬਾਕੀ ਕੋਈ ਪਤਾ ਹੀ ਨਹੀਂ ਇਹਦਾ ਭੈਣ ਦੇ ਦਾ ਬੇਖੁਰੇ ਜਿਹੇ ਦਾ। ਤੇ ਆ ਕਬੂਤਰੀ ਉੱਡ ਗਈ ਸੀ ਦੂਰੀ ਯਾਰ ਬਈ ਸੱਚ, ਇਹਨੂੰ ਬਹਾਈ ਜਾਂਦਾ ਹੈਗਾ ਮੈਂ। ਉਹੀ ਗੱਲ ਹੋ ਗਈ ਬਈ, ਕਬੂਤਰੀ ਮੱਚ ਗਈ, ਥੱਲੋਂ ਐ ਕਾਲੀ ਹੋਈ ਪਈ ਐ ਵਿਚਾਰੀ ਜਮਾਂ, ਹਨਾ। ਤੇ ਹੁਣ ਜਦੋਂ ਕੇਰਾਂ ਘਟ ਗਈ ਇਹ, ਜਦੋਂ ਪਾਣੀ ਤੇ ਕੀਤੀ, ਫਿਰ ਵੇਖੋ ਰਬੜ ਨੂੰ ਵਾਧੀ ਇਹ। ਤੇ ਲਵਾ ਦਈਏ ਚੁੰਝ ਘੰਡ ਕਾਂਤ ਵਾਲੀ ਦੀ ਪਾਣੀ ਨੂੰ। ਆਇਆ, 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 ਆਇਆ ਪੁੱਤ, ਬਸ ਬਹੁਤ ਹੈ ਕਰੇ ਇਹਨਾਂ ਦਾ। ਤੇ ਇਹ ਕਬੂਤਰੀ ਨੂੰ ਰੱਜਵਾਂ ਪਾਣੀ ਪਿਆ ਦੇ ਆਪਣੀ ਘੰਡ ਕਾਂਤ ਨੂੰ। ਆਇਆ, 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 ਆਇਆ। ਕੋਈ ਚੱਕਰ ਨਹੀਂ, ਪੀਣ ਦੋ ਜਿੰਨਾ ਪੀਂਦੀ ਹੈ। ਤੇ ਬਈ ਇਹਨੂੰ ਟੂਸੇ ਟੌਰੀ ਨੂੰ ਸਾਂਭੀ ਜਾਂਦੇ ਹਾਂ ਹਨਾ ਆਪਾਂ ਕੱਲ੍ਹ ਵਾਸਤੇ। ਤੇ ਦੇਖੋ ਕਬੂਤਰੀ, 1 ਮਿੰਟ ਰੁਕ, ਬਦਾਮ ਖਾਈ ਜਾਂਦੀ ਹੈ ਨਾ। ਤੇ ਟਾਈਮ ਦੇਖੋ ਕੀ ਹੋ ਗਿਆ, ਖੜ੍ਹ ਜਾਓ, 2 ਵੱਜ ਕੇ 6 ਮਿੰਟ। ਤਾਂ ਕਰਕੇ ਕਹਿਣਾ ਬਾਬੇ ਹੁਣ ਵੀ ਸਾਡੀ ਰੀਸ ਨਾ ਕਰਿਆ ਕਰੋ ਬਾਈ, ਸਾਡਾ ਪਤਾ ਹੀ ਕੁਛ ਨਹੀਂ ਅਸੀਂ ਕੀ ਕਰਦੇ ਹਾਂ। ਹੁਣ ਜਿਹੜੇ ਜਿਹੜੇ ਭਰਾ ਕਬੂਤਰ ਸਾਂਭਦੇ ਆ, ਜਿਹੜੇ ਲਾਈਨ 'ਚ ਹੈਗੇ ਆ, ਜਿਹਨਾਂ ਨੂੰ ਪਤਾ ਹੈ, ਉਹ ਆਖਣਗੇ ਇਹ ਕਿਹੜਾ ਟਾਈਮ ਆ ਤੇਰਾ ਓਏ, ਤੂੰ ਤੜਕੇ ਹੀ ਕਰ ਲੈਂਦਾ ਵਾਧ ਘਾਟ ਜਿੰਨੀ ਕਰਨੀ ਸੀ। ਤੜਕੇ ਨਹੀਂ ਬਾਬੇ, ਐਂ ਨਹੀਂ ਪਤਾ ਅਸੀਂ ਬਦਾਮ ਕਦੋਂ ਵੀ ਦੇ ਸਕਦੇ ਨੇ, ਅਸੀਂ ਬਾਜੀ ਤੇ ਜਾ ਕੇ ਵੀ ਦੇ ਦਿੰਦੇ ਨੇ ਅਸੀਂ ਤਾਂ। ਤੇ ਇੱਧਰ ਇਹ ਕਬੂਤਰਾਂ ਨੂੰ ਵੀ ਬਦਾਮ ਧਰ ਕੇ ਦੇਖ, ਜਿਹੜੇ ਨਵਾਂ ਛੱਡ ਦਿੰਦੇ ਆਪਾਂ। ਆਇਓ, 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 ਆਇਓ। ਨਹੀਂ ਸੱਚ ਵਿੱਚ ਭੂਤ ਵਰਗੀਆਂ ਹੈਗੀਆਂ ਓਏ, ਭੁੱਲ ਹੀ ਗਿਆ ਸੀਗਾ ਮੈਂ ਤਾਂ ਨਾ। 1 ਮਿੰਟ, ਆਇਓ, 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 ਆਇਓ। ਤੇ ਇੱਧਰ ਇਹਨਾਂ ਨੂੰ ਵੀ ਧਰ ਦਈਏ ਬਈ। ਆਇਓ, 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 ਆਇਓ। ਹਨਾ, ਨਾਲ ਦੂਜੀਆਂ ਕਬੂਤਰਾਂ ਵੀ ਹੌਲੀ ਹੌਲੀ ਖਾਣ ਲੱਗ ਜਾਣਗੀਆਂ ਇਹਨਾਂ ਦੀ ਰੀਸ ਨਾਲ। ਹੋ ਆ ਗਈ ਵੀ ਕਬੂਤਰੀ ਆਪਣੀ, ਹੋ ਜਾਂਦੀ, ਹੋ ਜਾਂਦੀ, ਹੋ ਜਾਂਦੀ। ਬਗਲ ਝਾਲਰ ਤੇ ਟੌਰੀ। 1 ਮਿੰਟ, ਕਿੱਧਰ ਗਈ? ਉਹ ਜਾਂਦੀ, ਉਹ ਜਾਂਦੀ ਸਾਹਮਣੇ, ਉਹ ਜਾਂਦੀ, ਆਈ ਜਾਂਦੀ ਆ ਬਾਬੇ। ਘਰ ਮਤਲਬ ਵੀ ਘਰ ਦੀ ਚੱਸ ਕਰਦੀ ਐ। ਆਪਾਂ ਨਾ ਛਤਰੀਆਂ ਤੇ ਉਹ ਬਹਾ ਦਈਏ ਆਪਣਾ ਸਪੇਅਰ ਬਹਾ ਦਈਏ ਹਨਾ। ਲਓ ਜੀ, ਸਪੇਅਰ ਛੱਡ ਦਈਏ ਆਪਣਾ ਛਤਰੀ ਤੇ ਖੁੱਲ੍ਹਾ ਬੋਕਣ ਦੇ ਨੂੰ। ਇੱਕ ਆਹ ਕਿਹਦਾ ਕਬੂਤਰ ਆ ਬਈ ਓਏ? ਦੋ ਕਬੂਤਰ ਨਵੇਂ ਆਏ ਫਿਰਦੇ ਬਾਬਿਓ। ਇੱਕ ਤਾਂ ਆ ਜਾਂਦਾ ਬਈ ਹਰਾ ਗੁਲਾਬੀ ਸਾਤਾ, ਨਹੀਂ ਯਾਰ, ਇਹ ਤਾਂ ਪੱਟਿਆ ਜਾ ਕਿਸੇ ਦੇ, ਇਹ ਤਾਂ ਨਵਾਂ ਲੱਗਦਾ ਮੈਨੂੰ। ਉਹ ਇੱਕ ਹੋਰ ਕਬੂਤਰ ਨਵਾਂ ਲੱਗਦਾ ਮੈਨੂੰ ਜਿਹੜਾ ਉੱਧਰ ਫਿਰਦਾ ਹਰੀਆਂ ਬਗਲਾਂ ਦਾ। ਖੜ੍ਹ ਜੋ, ਦਿਖਾ ਅੱਗੇ ਤੁਹਾਨੂੰ। ਆਹ ਕਬੂਤਰ ਨਵਾਂ ਕਿਸੇ ਦਾ, ਹਰੀਆਂ ਬਗਲਾਂ ਕੱਲੀਆਂ ਤੇ ਰੱਤਾ ਕਬੂਤਰ ਆ ਬਈ ਹਰੀਆਂ ਬਗਲਾਂ ਦਾ। ਉਹ ਦੇਖੋ, ਉਹ ਜਾਂਦਾ ਸਾਹਮਣੇ। ਚਲੋ ਬਲਰ ਹੋਈ ਜਾਂਦਾ, ਇੰਨਾ ਨਹੀਂ ਦਿਖਿਆ। ਤੇ ਆਪਾਂ ਦੂਜਿਆਂ ਕਬੂਤਰਾਂ ਨੂੰ ਦਾਣੇ ਦੂਣੇ ਪਾ ਕੇ ਹਨਾ। ਇਹ ਵੀਡੀਓ ਵੀ ਤਾਂ ਹੀ ਬਣਾ ਦਿੰਦਾ ਹੁੰਦਾ, ਮੈਂ ਕਿਹਾ ਯਾਰ ਵੀ ਕਿਸੇ ਭਰਾ ਦਾ ਹੁੰਦਾ ਕਈ ਵਾਰੀ ਹਨਾ, ਵੀਡੀਓ ਵਗੈਰਾ ਦੇਖਦਾ ਰਹਿੰਦਾ ਕੋਈ ਨਾ ਕੋਈ, ਤੇ ਇੱਕ ਫਾਇਦਾ ਹੋ ਜੂ ਕਿਸੇ ਦਾ, ਹੋਰ ਤਾਂ ਕੋਈ ਗੱਲ ਨਹੀਂ। ਪੁਰਾਣੀਆਂ ਟਰੇਆਂ ਚੱਕ ਲਈਏ, ਮਤਲਬ ਬਦਾਮਾਂ ਵਾਲੀਆਂ, ਤੇ ਕਣਕ ਵਾਲੀਆਂ ਰੱਖ ਦਈਏ ਵਿੱਚ ਇਹਨਾਂ ਦੇ ਆਪਾਂ। ਆਇਓ, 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 ਆਇਓ ਪੁੱਤ। ਆਇਓ, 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 ਆਇਓ ਪੁੱਤ। ਨਹੀਂ, ਵਿਚਾਲੇ ਰੱਖਾਂ ਯਾਰ, ਐਂ ਖਾਣਾ ਔਖਾ ਇਹਨਾਂ ਨੂੰ। ਇਹ ਆ ਰਹੀ ਸਾਹਮਣੇ। ਉਹ ਟੱਪ ਗਈ। ਹੁਣ ਜਦੋਂ ਫੋਕਸ ਹੋਇਆ ਉਦੋਂ ਟੱਪ ਹੀ ਗਈ, ਪਹਿਲਾਂ ਫੋਕਸ ਨਹੀਂ ਕੀਤਾ।
ਆ ਮੰਨ ਕੇ ਚੱਲੋ ਅੱਜ ਨਾ ਤਾਂ ਕੱਲ੍ਹ ਨੂੰ ਘਰੇ ਆ ਜੂਗੀ ਇਹ, ਵੈਸੇ ਤਾਂ ਅੱਜ ਆਉਣੀ ਚਾਹੀਦੀ ਹੈਗੀ। ਉਹ ਬੈਠ ਗਿਆ ਬਈ 1 ਨਵਾਂ ਕਬੂਤਰ ਤਾਂ ਸਾਹਮਣੇ ਹੋ ਰਿਹਾ, ਹਰੇ ਗੁਲਾਬੀ ਸਾਤੇ ਵਾਲਾ ਤਾਂ ਉਹ ਬੈਠਾ ਤੇ ਹਰੀਆਂ ਬਗਲਾਂ ਵਾਲਾ ਬੈਠੀ ਜਾਂਦਾ ਇੱਥੇ। ਤੇ ਇਹ ਕਬੂਤਰਾਂ ਵੀ ਛੱਡ ਆਈਏ ਬਈ ਖੁੱਡੇ 'ਚ ਕੇਰਾਂ, ਬਦਾਮ ਦਾ ਕਣਕ ਵਾਲਾ। ਹਾਂਜੀ, ਲਾਸਟ ਭੂਤ ਵੀ ਲੈ ਚੱਲ ਗਏ, ਬਾਕੀ ਸਾਰੇ ਪਿੰਜਰੇ ਕਰਤੇ ਵਿਹਲੇ। ਉਹ 1 ਕਬੂਤਰੀ ਨੂੰ ਹਜੇ ਬਦਾਮ ਤੇ ਦਾਣੇ ਪਾਉਣ ਵਾਲੇ ਆ। ਬਾਕੀ ਇਧਰ ਤਾਸ਼ ਗੈਂਗ ਆਈ ਬੈਠੀ ਆ ਬਈ, ਹੈਂ, ਮਾਰੀ ਜਾਂਦੇ ਆ ਮੱਥਾ ਪੂਰਾ। ਉਹ ਕਹਿੰਦਾ ਤੂੰ ਦਹਿਲਾ ਕੱਢ, ਉਹ ਕਹਿੰਦਾ ਤੂੰ ਸੱਤਾ ਅੱਠਾ, ਭੈਣ ਦੇ ਕਢਾਉਣ ਦੇ ਨੇ। ਕੀ ਠੱਗੀ ਮਾਰ ਗਏ ਸੀਗੇ?
ਠੱਗੀ ਮਾਰ ਲੁਕੋ ਕੇ ਰੱਖਦਾ ਪੱਤੇ।
ਕੀ ਕਰ ਗਏ ਸੀਗੇ ਇਹ?
ਇੱਥੇ ਗਲਮੇ ਪੱਤੇ ਪਾਈ ਗਏ ਮੇਰੇ ਵਾਲੇ। ਮੇਰੇ ਪਏ ਤਾਂ ਗਲਮੇ ਪਿਆ ਨਾ, ਤੇਰੇ ਬੈਠੇ ਦੀ ਪੈ ਗਏ।
ਇਹ ਬਈ ਕਹਿੰਦਾ ਗਲ ਵਿੱਚ ਪੱਤਾ ਪੈ ਗਿਆ, ਵੱਡਾ ਪੱਤਾ ਇੱਟ ਦਾ ਸਾਂਭੀ ਪਿਆ ਸਾਡਾ ਗੱਬੂ ਯਾਰ, ਲੁਕੋਈ। ਤੇ ਉਹੀ ਤਾਂ ਇਹਦੇ ਕੋਲ ਪਰੇ ਨੂੰ ਮੋੜ ਦਿੱਤਾ ਕੱਢ ਕੇ ਐਂ ਕਰਕੇ ਉਹ ਪੱਤੇ ਦੇ। ਹੈਂ? ਬੜਾ ਗੰਦਾ ਨਿਕਲਿਆ ਗੱਬੂ ਡਾਊਨ ਤਾਂ। ਲਓ ਜੀ, ਤੇ ਇਧਰ ਹਰੇ ਘਾਂਡਾ ਨੂੰ ਰੱਖ ਦਿਓ ਬਦਾਮ ਬਈ। ਆਇਆ, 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 ਪੁੱਤ, ਆਇਆ। ਹਾਂਜੀ ਬਾਬਿਓ, ਤੇ ਆਪਣੀ ਬਗਲ ਝਾਲਰ ਤੇ ਟੌਰੀ ਵਾਲੀ ਵੀ ਆ ਕੇ ਬਈ ਨਿੰਮ ਚ ਬਹਿ ਗਈ, ਆ ਬੈਠੀ। ਤੇ ਮੈਨੂੰ ਐਂ ਲੱਗਦਾ ਬਈ ਵੀ ਇਹਦਾ ਨਾ ਅੱਧਾ ਫੂੰਜਾ ਪੱਟਿਆ ਹੁੰਦਾ 1 ਪਾਸਿਓਂ, ਕੋਈ ਪੰਜ ਚਾਰ ਕੁ ਖੰਭ ਨਾ ਖਿੱਚੇ ਗਏ ਆ। ਵੱਡੀ ਉਮੀਦ ਆ ਕੋਈ ਫੜਨ ਫੁੜਨ ਦੀ ਕੋਸ਼ਿਸ਼ ਕਰਦਾ ਹੋਊ ਕਿਤੇ ਬੈਠੀ ਨੂੰ, ਹਨਾ ਇਹਨੂੰ। ਤੇ ਕੋਈ ਚੱਕਰ ਨਹੀਂ, ਪਤਾ ਤਾਂ ਲੱਗ ਜਾਣ ਦੇ ਮੈਨੂੰ, ਇੰਨਾ ਤਾਂ ਮੈਨੂੰ ਪਤਾ ਵੀ ਹੈ ਤਾਂ ਉਧਰਲਿਆਂ ਦੇ ਕੰਮ ਹੀ ਇਹ। ਇਹਦੀ ਭੈਣ ਦੂੰਗਾ, ਤੁਸੀਂ ਵੇਖੀ ਚੱਲਿਓ। ਉਹ ਸਾਰਿਆਂ ਨੂੰ ਪਤਾ ਯਾਰ ਵੀ ਮੈਂ ਨਵੇਂ ਕਬੂਤਰ ਕੱਢੀ ਜਾਂਦਾ, ਉਹਨਾਂ ਨੂੰ ਮੈਂ ਦੱਸ ਦਿੰਦਾ ਉਹਨਾਂ ਸਾਰਿਆਂ ਨੂੰ ਵੀ ਬਈ ਰੰਗ ਨਵੇਂ ਵਾਲੇ ਆਪਣੇ ਕਬੂਤਰ ਐ। ਜਦੋਂ ਆਪਾਂ ਨੀ ਕਿਸੇ ਦਾ ਬਹਾਉਂਦੇ ਯਾਰ, ਹਨਾ, ਫੇਰ ਇਹ ਭੈਣ ਪਿੱਠ ਕਟਾਉਣ ਵਾਲੀਆਂ ਗੱਲਾਂ ਕਰ ਦਿੰਦੇ ਆ। ਮੈਨੂੰ ਮਾੜੇ 1 ਕਨਫਰਮ ਕਰਨ ਦਿਓ, ਮੈਂ ਬੰਦਾ ਭਾਲੂੰ ਫੂੰਜਾ ਕਿਹੜੇ ਨੇ ਪੱਟਿਆ। ਉਹ ਬਈ ਉਹ ਕਬੂਤਰ ਪਤਾ ਨਹੀਂ ਕਿਹਦਾ ਯਾਰ, ਛਤਰੀ ਤੇ ਬਹਿ ਗਿਆ ਆ ਕੇ ਬਾਬੇ ਉਹ। ਮੈਨੂੰ ਤਾਂ ਉਹ ਲੱਗਦਾ ਯਾਰ ਇਹ ਸਾਤਿਆਂ ਵਾਲਾ, ਹਨਾ, ਪਹਿਲਾਂ ਵੀ ਆਪਣੇ ਕੋਲੇ ਆਉਂਦਾ ਰਿਹਾ। ਠੀਕ ਆ, ਠੀਕ ਆ, ਅਮਰੀਕੀ ਨੂੰ ਦਿੱਤਾ ਸੀ ਜਿਹੜਾ, ਉਹੀ ਆ ਬਾਬੇ ਇਹ। ਲਓ ਜੀ, ਤੇ ਇਹ ਕਬੂਤਰੀ ਨੂੰ ਵੀ ਛੱਡ ਦਈਏ ਖੁੱਡੇ 'ਚ ਬਈ ਆਪਾਂ, ਹਰੇ ਘੰਡ ਵਾਲੀ ਨੂੰ ਆਪਣੀ ਨੂੰ। ਤੇ ਅੱਜ ਇਹਦੀ ਵਾਰੀ ਸੀਗੀ ਬਈ ਹਨਾ ਜਿਵੇਂ ਸੁੱਕੀ, ਤੇ ਇਹਦੀ ਕੱਲ੍ਹ ਨੂੰ ਫੇਰ ਵਾਰੀ ਕਰਾਉਣੀ ਪਊ ਆਪਾਂ ਨੂੰ, ਜੇ ਬਾਜੀ ਛੱਡਣੀ ਆ ਤਾਂ ਇਹਨੂੰ 12 ਤਰੀਕ ਨੂੰ। 12 ਤਰੀਕ ਦੀ ਐਂਟਰੀ ਸੀਗੀ ਆਪਣੀ, ਤੇ ਹੋਰ ਤਾਂ ਕੋਈ ਕਬੂਤਰ ਮੰਨ ਕੇ ਚੱਲ ਇਹੀ ਵੱਧ ਮੱਚੀ ਆ ਸਾਰਿਆਂ ਨਾਲੋਂ। ਫਿਰ ਅੱਜ ਅਸੀਂ ਲਗਾਤਾਰ ਦੋ ਵਾਰੀਆਂ ਕਰਾ ਦਿਆਂ, ਕੋਈ ਚੱਕਰ ਨਹੀਂ। ਕੱਲ੍ਹ ਨੂੰ ਪਾਣੀ ਵਾਲੀ ਹੋ ਜੂਗੀ, ਫਿਰ ਬੰਦੀ ਵਾਲੀਆਂ ਤਿੰਨ ਹੋ ਜਾਣਗੀਆਂ ਪਾਣੀ ਤੇ, ਠੀਕ ਹੈ। ਹਾਂਜੀ ਮੇਰੇ ਵੀਰੋ, ਤੇ ਇੱਧਰ ਵੱਡੇ ਕਬੂਤਰਾਂ ਨੂੰ ਦਾਣੇ ਪਾ ਦਈਏ ਬਈ। ਆਜੋ, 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 ਆਜੋ। ਪਹਿਲਾ ਨੰਬਰ ਕਬੂਤਰਾਂ ਦਾ ਤੇ ਦੂਜਾ ਨੰਬਰ ਆਪਣੀਆਂ ਖੰਡਾਂ ਦਾ। ਆਇਓ, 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 ਆਇਓ ਪੁੱਤ। ਤੇ ਕੱਲ੍ਹ ਨੂੰ ਕੁੱਜੇ ਧਰਾਂਗੇ ਬਈ ਇਹਨਾਂ ਨੂੰ ਪਾਣੀ ਵਾਲੇ, ਹਨਾ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਪਾ ਦਈਏ ਪਾਣੀ। ਆਇਓ, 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 ਆਇਓ ਪੁੱਤ। ਕਬੂਤਰਾਂ ਨੂੰ ਪਾਤਾ ਬਈ ਆਪਾਂ, ਉਧਰਲੇ ਖੁੱਡੇ ਨੂੰ ਲੌਕ ਵੀ ਲਾਤਾ। ਇਹ ਚੋਬਰ ਰਹਿ ਗਏ ਸੀਗੇ ਤੇ ਇਹਨਾਂ ਨੂੰ ਵੀ ਪਾਤਾ। ਲਓ ਜੀ, ਤੇ ਬਗਲ ਝਾਲਰ ਵਾਲੀ ਹੁਣ ਹੋ ਉੱਥੇ ਬੈਠ ਗਈ ਆ ਕੇ ਸਾਹਮਣੇ।
ਚਾਸਤਾ ਕਰਦੀ ਹੈ ਉਤਰਨ ਦੀ ਹਨਾ, ਵੀ ਉੱਤਰ ਜਾ, ਉੱਤਰ ਜਾ, ਉੱਤਰ ਜਾ, ਪਰ ਫੌ ਪੈ ਨਹੀਂ ਰਿਹਾ ਇਹਦਾ। ਚਲੋ ਕੋਈ ਚੱਕਰ ਨਹੀਂ। ਲਓ ਜੀ, ਸਾਡਾ ਯਾਰ ਬਲਜੀਤ ਵੀ ਪਹੁੰਚ ਚੁੱਕਿਆ ਹੈ। ਆਈ ਕਰੇ ਨਾ ਦਵਨੀ ਬ੍ਰੋ, ਕਿਵੇਂ ਹੋਏ?
ਮੈਨੂੰ ਮੁੜ ਕੇ ਆਉਣਾ ਪਿਆ ਪਹਿਲਾਂ ਅੱਧੇ ਰਾਹ 'ਚ।
ਆ ਤਾਂ ਹੀ ਲੇਟ ਹੋ ਗਿਆ। ਤੇ ਸਮਾਨ ਆਪਣਾ ਲੈ ਆਂਦਾ?
ਸਮਾਨ ਤਾਂ ਲਿਆਤਾ।
ਮੇਰਾ ਸਮਾਨ ਲੈ।
ਅੱਛਾ।
ਨਹੀਂ ਲੈ ਕੇ ਆਇਆ, ਇੰਨਾ ਟਾਈਮ ਨਹੀਂ ਸੀ, ਲੇਟ ਹੋਈ
ਇੱਕ ਲਓ ਜੀ, ਤੇ ਆ ਗਈ ਬਈ ਝਾਲਰ ਵਾਲੀ ਕਬੂਤਰੀ ਵੀ ਆਪਣੀ। ਉਹ ਆ ਕੇ ਬਹਿ ਗਈ ਛਤਰੀ ਤੇ, ਤੇ ਕੋਈ ਚੱਕਰ ਨਹੀਂ, ਲਾਉਣੇ ਆ ਥੱਲੇ ਇਹਨੂੰ। ਤੇ ਬਸ ਟੂਸਿਆਂ ਵਾਲਾ ਰਹਿ ਗਿਆ ਬਈ ਆਪਣਾ ਹਨਾ, ਇਹ ਤਾਂ ਕੱਲ ਕੁੱਲ ਨੂੰ ਆਊਗਾ, ਮੈਨੂੰ ਪਤਾ ਹੀ ਹੈ ਇਹਦਾ ਗੰਦ ਮਾਲ ਦਾ। ਠੀਕ ਹੈ, ਚੱਲ ਨਵੀਂ ਕਬੂਤਰੀ ਆ ਗਈ ਮੇਨ ਵੀ ਜਿਹੜੀ ਦਾ ਰੌਲਾ ਸੀਗਾ, ਅੱਜ ਦੂਜੇ ਦਿਨ ਹੱਥ ਨੂੰ ਆ ਗਈ ਆਪੇ। ਐਂ ਦੂਜੇ ਵੀ ਲੱਗ ਜਾਣਗੇ ਬਸ ਜਿਹੜੇ ਰਹਿੰਦੇ ਆ ਹੌਲੀ ਹੌਲੀ ਜੇ। ਤੇ ਬਾਕੀ ਬੈਕ ਲਾਈ ਜਾਂਦਾ ਮੁੰਡਾ ਮੋਟਰਸਾਈਕਲ ਤੇ, ਕਹਿੰਦਾ ਕੱਲ ਨੂੰ 3200 ਵਾਲੀ ਬਾਜੀ ਛੱਡਣੀ ਆ ਬਈ, 3200 ਵਾਲੀ ਹਨਾ। ਪਹਿਲਾਂ ਸੀ ਬਈ 1200, ਉੱਥੇ ਹੋਏ ਕਬੂਤਰ 200-250।
ਬਾਰੀਆਂ ਦੋ ਉੱਥੇ।
ਠੀਕ ਹੈ, ਉਹ ਤੇ ਮੈਨੂੰ ਪਤਾ ਇੱਕ ਹੋਰ ਵੀ ਹੈ। ਫਿਰ ਬਈ ਉਹ ਕਹਿੰਦੇ 3200 ਛੱਡੋ, ਠੀਕ ਹੈ। ਜਿਨ੍ਹਾਂ ਨੇ ਪਿੱਛੇ ਹਟਣਾ ਸੀ, ਸਾਡੇ ਵਰਗੇ ਨੰਗ ਮਲੰਗ ਹਟ ਗਏ, ਪਰ ਅਸੀਂ ਛੱਡਾਂਗੇ, ਅਸੀਂ ਫਿਰ ਵੀ ਛੱਡਾਂਗੇ, ਅਸੀਂ 3200 ਚ ਵੀ ਛੱਡਾਂਗੇ। ਬਸ ਇੰਨਾ ਸੁੱਖ ਸੁੱਖੋ, ਕੱਲ ਨੂੰ ਗਰਮੀ ਪੈ ਜੇ ਫੁੱਲ, ਜਿੰਨੀ ਗਰਮੀ ਉਨੀ ਨੂੰ ਭੁਆਂਦੀਆਂ ਅੱਗ ਡਿੱਗਣ ਲੱਗ ਜੇ ਤਾਂ ਤੋਂ ਸਿਰਾ ਲੱਗ ਜੂ। ਬਸ ਜਿੰਨੀ ਗਰਮੀ ਹੋਈ ਚੰਗਾ ਹੈ, ਜੇ ਠੰਡ ਹੋਈ ਤਾਂ ਉਹਦੇ ਤੁਹਾਨੂੰ ਪਤਾ ਹੀ ਹੈ ਫਿਰ ਹਨਾ, 3200 ਵੀ ਜਾਂਦਾ ਹੈ ਤੇ ਕਬੂਤਰ ਵੀ ਜਾਂਦਾ ਹੈ। ਉਹ ਮੁੜ ਕੇ ਤਾਂ ਗਵਾਉਣ ਵਾਲਾ ਕੰਮ ਹੋ ਜਾਂਦਾ। ਤਾਂ ਹੀ ਮੈਂ ਪਹਿਲਾਂ ਥੋੜਾ ਜਿਹਾ ਪਿੱਛੇ ਜੇ ਹਟਦਾ ਸੀ, ਮੈਂ ਯਾਰ ਨਾ ਐਂਟਰੀ ਵੀ 3200 ਹੈ, ਦਿਨ ਵੀ ਥੋੜਾ ਜਿਹਾ ਠੰਡਾ ਹੈ, ਬੱਦਲਵਾਈ ਜੀ ਦੱਸਦੇ ਕੱਲ ਨੂੰ। ਮੈਂ ਯਾਰ ਵੀ ਕਾਹਦੇ ਪਿੱਛੇ ਹਨਾ, ਵੀ ਨਾਲ ਤਾਂ 3200 ਦੇ ਕੇ ਆਓ, ਨਾਲੇ ਕਬੂਤਰ ਗਮਾ ਕੇ ਆਓ। ਫੇਰ ਮੈਂ ਕਿਹਾ ਚੱਲ ਬਸ ਰੱਬ ਰਾਖਾ ਹੀ ਹੈ, ਜੇ ਗਰਮੀ ਪੈ ਗਈ ਤਾਂ ਆਪਣਾ ਦੇਣਾ, ਜੇ ਠੰਡ ਪੈ ਗਈ ਤਾਂ ਤੁਹਾਨੂੰ ਪਤਾ ਹੀ ਹੈ ਫਿਰ, ਜਿੱਥੇ ਲੋਕਾਂ ਦੇ ਹੋਣਗੇ ਉੱਥੇ ਆਪਣਾ ਵੀ ਹੋਊਗਾ। ਹੈਂ? ਤੇ ਸਹੀ ਆ, ਹੋਰ ਤੈਨੂੰ ਕੀ ਚਾਹੀਦਾ ਬਸ ਵਧੀਆ। ਹਾਂ, ਇਹ ਕਿਹੜਾ ਡਿੱਗਦਾ ਲੈ ਕੇ ਬਸ ਐਂ ਆ ਊਪਸ ਫੈਂ। ਲਓ ਜੀ, ਤੇ ਕਬੂਤਰ ਲਗਭਗ ਸਾਰੇ ਹੀ ਆ ਗਏ ਬਈ ਛਤਰੀ ਦੇ। ਤਿੰਨ ਆਪਣੇ ਆ, ਇੱਕ ਨਵਾਂ ਹੈ, ਇੱਕ ਸਪੇਅਰ, ਇੱਕ ਗੁਲਾਬੀ ਟੂਸੇ ਵਾਲਾ, ਇੱਕ ਗੁਲਾਬੀ ਝਾਲਰ ਹਰੀ ਬਗਲ ਗੁਲਾਬੀ ਟੌਰੀ, ਇੱਕ ਹੈਗਾ ਜੀ ਆਹ ਨਵਾਂ ਜਿਹਾ ਵੇਰੜਾ ਜਿਹਾ। ਲਓ ਜੀ, ਤੇ ਇਹ ਜਾਨਵਰ ਸੀਗਾ ਸਾਡੇ ਪਿੰਡ ਵਾਲੇ ਅਮਰੀਕੀ ਮਾਨਾ ਵਾਲੇ ਦਾ। ਲੈ ਅਮਰੀਕੀ ਬਈ, ਸਾਂਭ ਲੈ ਉਹਨੂੰ। ਕੋਈ ਨਾ, ਤੈਨੂੰ ਮੈਂ ਹੀ ਦੇ ਦੂੰਗਾ ਯਾਰ, 10 ਦਿਨ ਖੜ ਜਾ, ਮੈਂ ਇੱਥੋਂ ਹੀ ਲੈ ਜਾਈਂ, ਲੈ ਬਸ। ਆਹੀ ਜਾਨਵਰ ਹੈ ਨਾ। ਲਓ ਜੀ, ਇਹ ਕਬੂਤਰੀ ਸੀਗੀ ਬਈ ਹਨਾ, ਤੇ ਦੂਜੇ ਦਿਨ ਅੱਜ ਮੁੜ ਆਈ ਆਥਣ ਨੂੰ ਘਰੇ। ਤੇ ਬਾਕੀ ਯਾਰ ਵੀ ਤੁਹਾਨੂੰ ਜਿਵੇਂ ਦੱਸਿਆ ਸੀ ਹਨਾ ਬਾਈ, ਵੀ ਇਹਦੀ ਪੂਛ ਪੱਟੀ ਪਈ ਹੈ, ਚਾਰ ਖੰਭ ਪੱਟੇ ਪਏ ਆ ਪੂਛ ਚੋਂ। ਕੋਈ ਫੜਨ ਫੁੜਨ ਦੀ ਕੋਸ਼ਿਸ਼ ਕਰਦਾ ਹੋਊਗਾ ਬੈਠੀ ਬੂਠੀ ਨੂੰ ਕਿਤੇ, ਤਾਂ ਕਰਕੇ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਧਰ ਜਿਹੜੀ ਕਬੂਤਰੀ ਬਈ ਆਈ ਆ ਹਨਾ ਦੂਜੇ ਦਿਨ, ਆਇਆ, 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 ਪਾਣੀ ਪਿਆ ਦਈਏ ਇਹਨੂੰ।
ਪਾਣੀ ਬਾਹਲਾ ਨਹੀਂ ਪੀ ਜਾਂਦੀ ਯਾਰ ਇਹ। ਊਂ ਤਾਂ ਮੈਂ ਸੁਣਿਆ ਬਾਬੇ ਵੀ ਛੱਪੜ 'ਚ ਪਾਣੀ ਪੀ ਕੇ ਆਈ ਹੈ, ਸਾਡੇ ਪਿੰਡੋਂ ਉੜਦੀ ਉੜਦੀ ਖਬਰ ਆਈ ਹੈ ਮੇਰੇ ਕੋਲ। ਮੈਂ ਕੋਈ ਗੱਲ ਨਹੀਂ, ਪੀ ਆਉਣ ਦੇ, ਛੱਪੜ ਨੂੰ ਕੀ ਹੁੰਦਾ ਹੈਗਾ, ਹਨਾ? ਪਹਿਲੇ ਪਹਿਲੇ ਵਾਰੀ ਤਾਂ ਦਾਵਾ ਜਾਨਵਰ ਬਾਹਰ ਕੱਢ ਜਾਂਦਾ ਹੁੰਦਾ। ਆਇਆ, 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 ਆਇਆ। ਚਲੋ ਬਈ, ਇਹ ਵੀ ਪੀ ਲੂਗਾ ਆਪਣੇ ਆਉਂਦਿਆਂ ਨੂੰ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਬਈ, ਨਹਾ ਧੋ ਕੇ ਰੋਟੀ ਰੋਟੀ ਖਾ ਕੇ ਤੇ ਰੱਖ ਦਈਏ ਬਈ। ਆ ਜਿਹੜੇ ਦੋ ਕਬੂਤਰ ਰਹਿੰਦੇ ਸੀ, ਇਹਨਾਂ ਨੂੰ ਵੀ ਬਦਾਮ। ਵੈਸੇ ਤਾਂ ਇਹਨਾਂ ਦਾ ਬਦਾਮ ਵਾਲਾ ਮੂੰਹ ਹੈ ਨਹੀਂਗਾ, ਪਰ ਚਲੋ ਬਦਾਮ ਵੱਧ ਗਏ ਸੀ, ਮੈਂ ਕਿਹਾ ਇਹਨਾਂ ਨੂੰ ਪਾ ਦਿੰਦੇ ਨਾ। ਆਇਆ, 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 ਆਇਆ। ਲਓ ਜੀ, ਹੋਪ ਸੋ ਖਾ ਲੂਗੀ। ਹਾਂ, ਲੱਗ ਗਈ ਖਾਣ, ਇਹ ਵੀ ਖਾਣ ਲੱਗ ਗਈ, ਉਹ ਵੀ ਖਾਣ ਲੱਗ ਗਿਆ। ਓਕੇ ਹੋ ਗਈ ਰਿਪੋਰਟ। ਲਓ ਜੀ, ਤੇ ਉਦੋਂ ਦੀ ਕਣਕ ਵੀ ਰੱਖਤੀ ਇਹਨਾਂ ਨੂੰ, ਠੀਕ ਹੈ। ਆਹ ਤਾਂ ਰੱਜ ਗਈ ਕਬੂਤਰੀ, ਓਕੇ ਆ ਰਿਪੋਰਟਾਂ। ਤੇ ਬਸ ਵਲੌਗ ਦੀ ਵੀ ਐਂਡਿੰਗ ਕਰ ਦਈਏ ਮੈਂ ਤਾਂ ਕਹਿਣਾ, ਹਨਾ। ਤੇ ਕੱਲ੍ਹ ਨੂੰ ਬਾਜੀ ਬਈ ਆਪਾਂ ਛੱਡਣੀ ਛੱਡਣੀ ਆ ਹਰ ਹਾਲ 'ਚ, ਕੋਈ ਚੱਕਰ ਵਾਲੀ ਗੱਲ ਨਹੀਂ, ਦੇਖਾਂਗੇ ਕੀ ਬਣਦਾ ਹੈਗਾ। ਤੇ ਬਾਕੀ ਇੱਕ ਕੰਮ ਹੋਰ ਨਿਬੇੜਤਾ ਹਨਾ ਮੈਂ ਲੱਗਦੇ ਹੱਥ, ਕੱਲ੍ਹ ਵਾਸਤੇ ਵੀ ਅੱਜ ਹੀ ਕਣਕ ਧੋ ਕੇ ਰੱਖਤੀ। ਆ ਛਾਨਣਾ ਜੇ ਇਹਦੇ 'ਚ ਪਾਤੀ ਸੁੱਕਣੀ ਹਨਾ, ਆਪੇ ਰਾਤ ਨੂੰ ਸੁੱਕ ਜੂਗੀ, ਨਾ ਸੁੱਕੀ ਕੱਲ੍ਹ ਨੂੰ 2 ਘੰਟੇ ਧੁੱਪ ਲਵਾ ਕੇ ਸੁੱਕ ਜੂ, ਫਿਰ ਪਾ ਦਿਆਂਗੇ ਕਿ ਨਹੀਂ। ਤੇ ਓਕੇ ਆ, ਬਸ ਠੀਕ ਆ ਮੇਰੇ ਵੀਰੋ ਹਨਾ। ਤੇ ਕੱਲ੍ਹ ਨੂੰ ਬਈ ਬਾਜੀ ਤੇ ਮੈਥੋਂ ਨਹੀਂ ਜਾਇਆ ਜਾਣਾਗਾ ਹਨਾ, ਆਪਾਂ ਪਹਿਲਾਂ ਹੀ ਦੱਸ ਦਿੰਨੇ ਆ। ਮੈਂ ਕਬੂਤਰੀ ਫੜਾ ਦੇਣੀ ਆ ਆਪਣੀ ਗੁਲਾਬੀ ਟੂਸੇ ਟੌਰੀ ਵਾਲੀ ਦਮਣੀ ਵਰਗਿਆਂ ਨੂੰ ਸਵੇਰੇ ਬਸ, ਦਮਣੀ ਸੁਖਜਿੰਦਰ ਵਰਗੇ ਤੇ ਇੱਕ ਜੀਵਨ ਦਾ ਕਬੂਤਰ ਮੈਨੂੰ ਲੱਗਦਾ ਖਿੜਕੀਆਂ ਵਾਲੇ ਦਾ, ਤੇ ਜਾ ਵੜਨ ਦੇ ਕੋਈ ਚੱਕਰ ਨਹੀਂ। ਸ਼ਾਇਦ ਆਪਣੇ ਤੋਂ ਬਾਅਦ ਚ ਵੀ ਨਾ ਜਾਇਆ ਜਾਵੇ ਹਨਾ ਮਗਰੋਂ ਬਈ, ਕਿਉਂ ਚੱਕਰ ਕੀ ਹੈ ਵੀ ਕੱਲ੍ਹ ਨੂੰ ਬਾਜੀ ਹੈ ਤੇ ਪਰਸੋਂ ਵੀ ਬਾਜੀ ਹੈ, ਤੇ ਪਰਸੋਂ ਵਾਲੀ ਬਾਜੀ ਵਾਸਤੇ ਹਰੀਕਾਂਤ ਵਾਲੀ ਛੱਡਣੀ ਹੈ ਪਰਸੋਂ, ਕੱਲ੍ਹ ਨੂੰ ਛੱਡਣੀ ਆਪਾਂ ਗੁਲਾਬੀ ਟੂਸੇ ਟੌਰੀ ਵਾਲੀ। ਤੇ ਫਿਰ ਪਰਸੋਂ ਵਾਲੀ ਬਾਜੀ ਵਾਸਤੇ ਕੱਲ੍ਹ ਨੂੰ ਕਬੂਤਰੀ ਸਾਂਭਣੀ ਹੈ ਹਰੀਕਾਂਤ ਵਾਲੀ, ਤਾਂ ਕਰਕੇ ਫਿਰ ਮੇਰਾ ਘਰੇ ਹੋਣਾ ਤਾਂ ਜ਼ਰੂਰੀ ਹੈ ਬਈ, ਸਮਝਦੇ ਹੋ ਤੁਸੀਂ ਹਨਾ। ਤੇ ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਵੀਡੀਓ ਤਾਂ ਤੁਹਾਡੇ ਕੋਲੇ ਦੇਖਣ ਨੂੰ ਮਿਲ ਹੀ ਜਾਣੀ ਦਮਣੀ ਦੇ ਚੈਨਲ ਤੇ, ਦੇਖ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਕੀ ਠੀਕ ਹੈ, ਓਕੇ ਜੀ ਹਨਾ, ਸੈੱਟ ਹੈ ਕੰਮ। ਬਾਏ ਬਾਏ ਸਾਰੇ ਵੀਰਾਂ ਨੂੰ। ਲਓ ਜੀ, ਤੇ ਇੱਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਸੱਚ ਦਾਣੇ ਰੱਖ ਦਈਏ ਬਈ, ਭੁੱਲ ਗਏ ਸੀਗੇ। ਆਇਓ, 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 ਆਇਓ। ਆ ਡਰੀ ਕਾਹਤੋਂ ਜਾਂਦੇ ਕਬੂਤਰ ਇਹਨਾਂ ਮੇਰੇ ਤੋਂ, ਕੀ ਚੱਕਰ ਹੈ ਇਹ? ਦੇਖ ਲੈ, ਊਂ ਹੀ ਭੱਜੇ ਫਿਰਦੇ ਆ। ਲੈ, ਇੰਨਾ ਤਾਂ ਡਰਦੇ ਨਹੀਂ ਹੁੰਦੇ ਇਹ। ਆਇਓ, ਆਇਓ, ਚਲੋ ਕੋਈ ਗੱਲ ਨਹੀਂ, ਖਾ ਲੈਣਗੇ ਆਪੇ।